ਘਰ ਦਾ ਭੇਤੀ ਲੰਕਾ ਢਾਏ।
ਹੂੰ
ਨਵਜੋਤ ਕੌਰ ਸਿੱਧੂ ਨੇ ਸਰੇਆਮ ਆਖਿਆ ਕਿ ਮੁੱਖ ਮੰਤਰੀ ਵਾਸਤੇ ਪੰਜ ਸੌ ਕਰੋੜ ਦੀ ਅਟੈਚੀ ਦੇਣੀ ਪੈਂਦੀ ਹੈ, ਸਾਡੇ ਕੋਲ ਹੈ ਨਹੀਂ। ਉਹਨਾਂ ਨੇ ਗੈਂਗਸਟਰਵਾਦ ਦੀ ਵੀ ਗੱਲ ਕੀਤੀ ਹੈ ਵੀ ਇਹਨਾਂ ਦੇ ਸੰਬੰਧ ਨਹੀਂ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਇਹ ਬਲੈਕ ਮਨੀ ਹੈ। ਬਲੈਕ ਮਨੀ ਨਸ਼ੇ ਵੇਚ ਕੇ, ਨਕਲੀ ਦਾਰੂ ਵੇਚ ਕੇ ਜਾਂ ਹੋਰ ਪੁੱਠੇ ਕੰਮ ਕਰਕੇ ਬਣਾਈ ਜਾਂਦੀ ਹੈ। ਬਾਕੀ ਜਦੋਂ ਲੋਕ ਮੁੱਦੇ ਦੀ ਗੱਲ ਹੁੰਦੀ ਹੈ, ਇਹਦੇ ਮੂੰਹ 'ਚ ਬਵਾਸੀਰ ਹੋ ਜਾਂਦੀ ਹੈ। ਜੋ ਵੀ ਉਹਦਾ ਮੂੰਹ 'ਚ ਉਹੀ ਬਕੀ ਜਾਂਦੇ ਆ। ਫਿਰ ਲੋਕ ਮੁੱਦੇ ਦੀ ਗੱਲ ਤਾਂ ਕਰਦੇ ਨਹੀਂ ਕਿਰਾ, ਕਿਉਂਕਿ ਪੈਸਾ ਬਹੁਤ ਕਮਾਇਆ ਹੋਇਆ ਵਾ ਸਿਆਸਤ ਵਿੱਚ ਤੇ ਗੈਂਗਸਟਰਵਾਦ ਵਧੀ ਜਾਂਦਾ ਵਾ। ਮੋਹਾਲੀ ਦੇ ਵਿੱਚ ਹੁਣ ਸਾਡਾ ਕਬੱਡੀ ਪ੍ਰਮੋਟਰ ਮਾਰਿਆ ਗਿਆ, ਕਿਉਂਕਿ ਆਮ ਬੰਦਾ ਪੁਲਿਸ ਵਾਲਾ ਕਹਿ ਦੇਵੇ ਕਿ ਪੰਜ ਸੌ ਦੇ ਰਹੇ ਆ, ਉਹਦੀ ਇਨਕੁਆਰੀ ਬਹਿ ਜਾਂਦੀ ਹੈ।
ਹੂੰ ਹੂੰ ਹੂੰ
ਇਹਨਾਂ ਦੀ ਇਨਕੁਆਰੀ ਕਿਉਂ ਨਹੀਂ ਬਹਿ ਰਹੀ? ਸੱਚੀਆਂ ਗੱਲਾਂ ਕਰ ਰਹੇ ਨੇ। ਹਾਂ ਬਾਈ, ਲਾਲ ਬੱਤੀ ਲੱਗਦੀ ਹੈ।
ਬੜਾ ਵੱ- ਵੱਡਾ ਅਟੈਚੀ ਰੱਖਿਆ ਹੋਇਆ। ਹੂੰ
ਆਹ ਟੱਚੀ ਦਊਂਗਾ, ਲਾਲ ਬੱਤੀ ਲੱਗ ਜਾਂਦੀ ਨਾਲ ਹੀ।
ਹੂੰ
ਹਾਂ,
ਸਤਿ ਸ਼੍ਰੀ ਅਕਾਲ, ਪਬਲਿਕ ਵੌਇਸ ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਸ ਵੇਲੇ Ludhiana ਦੇ DC ਦਫ਼ਤਰ ਦੇ ਬਾਹਰ ਖੜੇ ਹੋਏ ਆ ਤੇ ਪਿੱਛੇ ਦੇਖ ਸਕਦੇ ਹੋ ਕਿ Titu Baniya ਜੋ ਅਕਸਰ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਘਪਲੇਬਾਜ਼ੀਆਂ ਹੁੰਦੀਆਂ ਨੇ ਜਾਂ ਸਰਕਾਰ ਮਾੜੇ ਕੰਮ ਕਰਦੀ ਆ, ਉਸ ਨੂੰ ਵਿਅੰਗਾਤਮਕ ਤਰੀਕੇ ਦੇ ਨਾਲ ਪੇਸ਼ ਕਰਦੇ ਆਉਂਦੇ ਨੇ। ਤੁਸੀਂ ਅਕਸਰ ਹੀ ਦੇਖਿਆ ਕਿ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਵਿਅੰਗ ਜ਼ਰੂਰ ਕੱਸਿਆ ਜਾਂਦਾ Titu Baniya ਦੇ ਵੱਲੋਂ। ਤੇ ਹੁਣ ਅਟੈਚੀਆਂ ਦੇਖ ਸਕਦੇ ਹੋ, ਅਟੈਚੀਆਂ ਦੇ ਉੱਤੇ ਲੱਗੇ ਹੋਏ ਰੇਟ ਦੇਖ ਸਕਦੇ ਹੋ, ਸੌ ਕਰੋੜ ਅਟੈਚੀ ਦਾ ਰੇਟ, ਪੰਜ ਕਰੋੜ ਤੇ ਸਮਾਲ ਪੈਕੇਜ ਵੀ ਹੈ ਤੇ ਬਹੁਤ ਕੁਝ ਅ, ਜਿਹੜਾ ਅਟੈਚੀਆਂ ਦੇ ਵਿੱਚ ਲੁਕਿਆ ਹੋਇਆ ਹੈ। ਫਿਲਹਾਲ ਗੱਲਬਾਤ ਕੀ ਹੈ, Titu Baniya ਦੇ ਨਾਲ ਗੱਲਬਾਤ ਕਰਦੇ ਹਾਂ। ਟੀਟੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਟੀਟੂ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਵਿਅੰਗ ਕੱਸਦੇ ਹੋ ਤੇ ਅੱਜ ਵਿਅੰਗ ਕੱਸਣ ਦਾ ਜਿਹੜਾ ਵੱਖਰਾ ਹੀ ਤਰੀਕਾ ਤੁਸੀਂ ਪੇਸ਼ ਕੀਤਾ ਹੈ।
ਸਭ ਤੋਂ ਪਹਿਲਾਂ Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵਿਅੰਗ ਨਹੀਂ, ਲੋਕਾਂ ਦੇ ਦਰਦ ਆ। ਕਹਿੰਦੇ ਘਰ ਦਾ ਭੇਤੀ ਲੰਕਾ ਢਾਏ।
ਹੂੰ
ਨਵਜੋਤ ਕੌਰ ਸਿੱਧੂ ਨੇ ਸਰੇਆਮ ਆਖਿਆ ਕਿ ਮੁੱਖ ਮੰਤਰੀ ਵਾਸਤੇ ਪੰਜ ਸੌ ਕਰੋੜ ਦੀ ਅਟੈਚੀ ਦੇਣੀ ਪੈਂਦੀ ਆ, ਸਾਡੇ ਕੋਲ ਹੈ ਨਹੀਂ। ਉਹਨਾਂ ਨੇ ਰਾਜਸਥਾਨ ਦਾ ਵੀ ਨਾਂ ਲਿਆ ਵਾ ਵੀ ਉੱਥੋਂ ਪੈਸੇ ਲੈ ਕੇ ਆਏ ਆ।
ਹੂੰ
ਉਹਨਾਂ ਨੇ ਗੈਂਗਸਟਰਵਾਦ ਦੀ ਵੀ ਗੱਲ ਕੀਤੀ ਆ ਵੀ ਇਹਨਾਂ ਦੇ ਸੰਬੰਧ ਨਹੀਂ ਕਰਾ ਇਹਨਾਂ ਦੇ। ਫਿਰ ਮਿੱਠੂ ਮੈਦਾਨ ਵੀ ਕਹੀ ਜਾਂਦਾ ਵਾ ਵੀ ਨਵਜੋਤ ਕੌਰ ਸਿੱਧੂ ਉਹਨਾਂ ਨੇ ਪੈਸੇ ਲੈ ਲਏ, ਕੜੇ ਲਏ ਆ ਸੋਨੇ ਦੇ, ਪੈਸੇ ਲਏ ਆ, ਇੱਕ ਐਨਜੀਓ ਦਾ ਨਾਂ ਵੀ ਲੈ ਰਿਹਾ ਵਾ।
ਹੂੰ ਹੂੰ
ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਇਹ ਬਲੈਕ ਮਨੀ ਹੈ। ਬਲੈਕ ਮਨੀ ਨਸ਼ੇ ਵੇਚ ਕੇ, ਨਕਲੀ ਦਾਰੂ ਵੇਚ ਕੇ ਜਾਂ ਹੋਰ ਪੁੱਠੇ ਕੰਮ ਕਰਕੇ ਬਣਾਈ ਜਾਂਦੀ ਆ।
ਹੂੰ
ਇਹਨਾਂ ਦੀ ਈਡੀ ਦੀ ਵਿਜੀਲੈਂਸ ਦੀ ਮੈਂ ਜਾਂਚ ਦੀ ਅੱਜ ਮੰਗ ਕਰਨ ਆਇਆ ਵਾਂ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇਣ ਆਇਆ ਵਾਂ। ਬਾਕੀ ਜਦੋਂ ਲੋਕ ਮੁੱਦੇ ਦੀ ਗੱਲ ਹੁੰਦੀ ਹੈ, ਇਹਦੇ ਮੂੰਹ 'ਚ ਬਵਾਸੀਰ ਹੋ ਜਾਂਦੀ ਹੈ।
ਹੂੰ
ਛਾਲੇ ਪੈ ਜਾਂਦੇ ਆ ਮੂੰਹ ਦੇ ਵਿੱਚ, ਬਵਾਸੀਰ ਇੰਨੀ ਭਰ ਗਈ ਆ, ਜਦੋਂ ਵੀ ਬੋਲਣਾ ਕਹਿੰਦਾ ਮੁਰਦਾ ਬੋਲੇ ਕਫਨ ਪਾੜੇ ਵਾਲਾ ਕੰਮ ਹੋ ਜਾਂਦਾ ਵਾ।
ਹੂੰ
ਜੋ ਵੀ ਹੁੰਦਾ ਮੂੰਹ 'ਚ ਉਹੀ ਬਕੀ ਜਾਂਦੇ ਆ। ਅਗਰ ਲੋਕ ਮੁੱਦੇ ਦੀ ਗੱਲ ਤਾਂ ਕਰਦੇ ਨਹੀਂ ਕਿਰਾ, ਕਿਉਂਕਿ ਪੈਸਾ ਬਹੁਤ ਕਮਾਇਆ ਹੋਇਆ ਵਾ ਸਿਆਸਤ ਵਿੱਚ। ਤੇ ਅੱਜ ਅਸੀਂ ਬੇਨਤੀ ਕਰਨ ਆਏ ਆ ਬਈ ਆਹ ਜਿਹੜਾ ਕੰਮ ਹੈਗਾ ਵਾ ਅਟੈਚੀ ਕਲਚਰ, ਇਹਨੂੰ ਖਤਮ ਕੀਤਾ ਜਾਵੇ। ਤੇ ਗੈਂਗਸਟਰਵਾਦ ਵਧੀ ਜਾਂਦਾ ਵਾ। ਮੋਹਾਲੀ ਦੇ ਵਿੱਚ ਹੁਣ ਸਾਡਾ ਕਬੱਡੀ ਪ੍ਰਮੋਟਰ ਮਾਰਿਆ ਗਿਆ, ਕਿਉਂਕਿ ਉਹਨੇ ਇੱਕ ਗੱਡੀ ਇੱਕ ਕਬੱਡੀ ਪ੍ਰਮੋਟ ਨਹੀਂ ਕੀਤੀ, ਪਤਾ ਨਹੀਂ ਕਿੰਨੇ ਕੁ ਕਰਨੀਆਂ ਸੀ ਉਹਨੇ ਹੈ, ਤੇ ਉਹ ਮਾਰਿਆ ਗਿਆ।
ਹੂੰ
ਤੇ ਬਾਕੀ ਸਾਡੇ ਆਮ ਬੰਦਾ ਪੁਲਿਸ ਵਾਲਾ ਕਹਿ ਦੇਵੇ ਕਿ ਪੰਜ ਸੌ ਦੇ ਲੈਂਦੇ ਆ, ਉਹਦੀ ਇਨਕੁਆਰੀ ਬਹਿ ਜਾਂਦੀ ਹੈ।
ਹੂੰ ਹੂੰ
ਇਹਨਾਂ ਦੀ ਇਨਕੁਆਰੀ ਕਿਉਂ ਨਹੀਂ ਬਹਿ ਰਹੀ? ਸੱਚੀਆਂ ਗੱਲਾਂ ਕਰ ਰਹੇ ਨੇ ਕਿਰਾ। ਹਾਂ, ਜ਼ਰੂਰੀ ਆ ਆ ਪੰਜਾਬ ਬਚਾਉਣ ਵਾਸਤੇ, ਬਲੈਕ ਮਨੀ ਆ।
ਜਾਂਚ ਦਾ ਵਿਸ਼ਾ ਹੈ, ਜ਼ਰੂਰੀ ਹੈ।
ਬਾਕੀ ਮੇਰੇ ਕੋਲ ਤਾਂ ਬਈ ਤੀਰ ਤੁੱਕੇ ਹੀ ਆ।
ਹੂੰ
ਮੈਂ ਤਾਂ ਮੁੱਖ ਮੰਤਰੀ ਕੁਰਸੀ ਦਾ ਰੇਟ ਆ ਜਾਂ ਹੋਰ ਰੇਟ ਆ, ਮੈਂ ਕਿਹਾ ਵੀ ਆ ਵੀ ਰੇਟ ਹੋਣਗੇ। ਬਾਕੀ ਤਾਂ ਨਵਜੋਤ ਕੌਰ ਸਿੱਧੂ ਦੱਸ ਸਕਦੀ ਆ। ਆ ਲਾਲ ਕੁਰਸੀ ਦੇ ਨਾਲੇ ਪਰਸੇ ਹੋ ਥੋੜਾ ਜਿਹਾ।
ਹੂੰ ਬੜਾ ਵੱਡਾ ਅਟੈਚੀ ਰੱਖਿਆ ਹੋਇਆ।
ਹਾਂ ਬਾਈ, ਲਾਲ ਬੱਤੀ ਲੱਗਦੀ ਆ ਤੇ ਆਹ ਟੱਚੀ ਦਊਂਗਾ, ਲਾਲ ਬੱਤੀ ਲੱਗ ਜਾਂਦੀ ਨਾਲ ਹੀ।
ਹੂੰ ਹੂੰ
ਹਾਂ, ਤੇ ਬਾਕੀ ਆਹ ਬੱਤੀ ਆ, ਆਹ ਲਓਗੇ ਦੋ ਗਨਮੈਨ ਵੀ ਨਾਲ ਮਿਲਦੇ ਆ, ਉਹਦੇ ਨਾਲ ਵਾਧਾ।
ਹੂੰ
ਹਾਂ, ਬਾਕੀ ਤੇਰੇ ਮੇਰੇ ਵਰਗੇ ਵਾਸਤੇ ਆਹ ਵਾ ਸਮਾਲ ਪੈਕੇਜ, ਕਿਉਂਕਿ ਤੇਰੇ ਕੋਲ ਤਾਂ ਦਸ ਲੱਖ ਹੀ ਹੋਊ, ਵਾਲਾ ਤਾਂ ਹੋਣਾ ਨਹੀਂ ਆਪਣੇ ਪੱਤਰਕਾਰਾਂ ਕੋਲ।
ਜੀ
ਆਪਾਂ ਕਿਹੜਾ ਕੋਈ ਦੂਜੇ ਲੋਟ ਕਮਾਇਆ ਵਾ, ਇਹਦੇ ਨਾਲ ਐਮਸੀ ਲਾ ਲਾ, ਸਰਪੰਚੀ ਲਾ ਲਾ, ਪੰਚੀ ਲਾ ਲਾ, ਠੀਕ ਹੈ ਗੱਲ।
ਬਿਲਕੁਲ ਬਿਲਕੁਲ।
ਬਾਕੀ ਅੱਜ ਤਾਂ ਮੇਰੇ ਨਾਲ ਕਮਾਨ ਸਾਹਿਬ ਨੇ, ਰਜੀਵ ਕਾਲੜਾ ਜੀ ਆ, ਉਹ ਢੋਲੀ ਹੈਗਾ ਵਾ, ਸੰਮੀ ਹੈਗਾ, ਗੋਬਿੰਦ ਹੈਗਾ। ਅਸੀਂ ਤਾਂ ਫੈਸਲਾ ਕਰ ਲਿਆ ਵੀ ਨਵੰਬਰ ਦੇ ਵਿੱਚ ਅਟੈਚੀ ਚੋਰ ਦਿਵਸ ਮਨਾਇਆ ਕਰਾਂਗੇ।
ਹੂੰ ਹੂੰ
ਆਹ ਕੰਮ ਕਰਦੇ ਨਹੀਂ ਕਾਂਗਰਸ ਵਾਲੇ, ਫਿਰ ਬੀਜੇਪੀ ਨੂੰ ਕਹੀ ਜਾਂਦੇ ਆ, ਪ੍ਰਧਾਨ ਮੰਤਰੀ ਜੀ ਨੂੰ ਕਹੀ ਜਾਂਦੇ ਆ ਵੋਟ ਚੋਰ।
ਹੂੰ ਹੂੰ
ਉਹ ਕੰਮ ਕਰੋ, ਲੋਕੀ ਆਪੇ ਵੋਟਾਂ ਪਾਉਣਗੇ। ਫਿਰ ਆਪਣੀਆਂ ਨਾਕਾਮੀਆਂ ਛੁਪਾਉਣ ਨੂੰ ਚੋਣ ਕਮਿਸ਼ਨ ਨੂੰ ਗਾਲਾਂ ਕੱਢੀ ਜਾਂਦੇ ਆ, ਬੋਲੀ ਜਾਂਦੇ ਆ।
ਗੱਲ ਕਰੀਏ ਗੱਲ ਕਰੀਏ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਮੁੱਦੇ ਨੇ, ਤੁਸੀਂ ਇਸ ਚੀਜ਼ ਦੇ ਉੱਤੇ ਕਿਉਂ ਵਿਅੰਗ ਕੱਸ ਰਹੇ ਹੋ?
ਹਾਂ, ਮੈਂ ਜੀ ਸਾਰੇ ਮੁੱਦੇ ਚੱਕਦਾ ਵਾਂਗ।
ਹੂੰ
ਮੈਂ ਤਾਂ ਆਹੀ ਤਾਂ ਕਹਿਣਾ ਆਇਆ ਵੀ ਮੂੰਹ 'ਚ ਬੱਬਲ ਗਮ ਕੱਢੋ, ਖਾਸ ਕਰਕੇ ਖੇਤੀ ਦੀ ਗੱਲ ਕਰੋ, ਬੁੱਢੇ ਨਾਲੇ ਦੀ ਗੱਲ ਕਰੋ, ਐਜੂਕੇਸ਼ਨ ਦੀ ਗੱਲ ਕਰੋ।
ਹੂੰ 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 ਹੂੰ
ਤੁਸੀਂ ਇਹ ਬਿਆਨ ਦੇ ਦੇ ਕੇ ਹਲੋ, ਠੀਕ ਹੈ ਗੱਲ। ਆ ਵੀ ਹੁਣ ਕੁਰਸੀ ਦਾ ਰੌਲਾ ਸੀਗਾ ਤਾਂ ਭਾਫ ਅੰਦਰ ਬਾਹਰੋਂ ਨਿਕਲੀ, ਜਦੋਂ ਅੱਗ ਲੱਗੀ ਹੋਵੇ ਬਾਈ ਜੀ ਕੁਛ ਨਾ ਕੁਛ ਤਾਂ ਨਿਕਲਦਾ ਹੀ ਆ।
ਹੂੰ ਹੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਹੜਾ ਕਾਂਗਰਸ ਦਾ ਆਪਸੀ ਕਲੇਸ਼ ਹੈ ਉਹ ਬਾਹਰ ਨਿਕਲ ਰਿਹਾ ਹੁਣ ਇਸ ਤਰ੍ਹਾਂ।
ਹਾਂ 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 ਬਾਈ ਜੀ, ਹੁਣ ਨਵਜੋਤ ਕੌਰ ਸਿੱਧੂ ਆ, ਹੁਣ ਉਹਦੇ ਪਤੀ ਨੇ ਬਣਨਾ ਮੁੱਖ ਮੰਤਰੀ।
ਹੂੰ
ਹੁਣ ਵਿਚਾਰੀ ਸਾਹਮਣੇ ਵਾਲੇ ਪੰਜ ਸੌ ਪੰਜ ਸੌ ਕਰੋੜ ਦੇਈ ਜਾਂਦੇ ਆ, ਉਹ ਕਦੇ ਨਾ ਕਦੇ ਤਾਂ ਭੜਾਸ ਫੁੱਟੂਗੀ ਨਾ।
ਹੂੰ ਹੂੰ
ਚਾਰ ਸਾਲਾਂ ਬਾਅਦ ਅਜੇ ਨਿਕਲੀ ਆ, ਤੇ ਉਹਦੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ।
ਹੂੰ ਅੱਜ ਡੀਸੀ ਸਾਹਿਬ ਦੇ ਦਫ਼ਤਰ ਪਹੁੰਚੇ ਹੋ, ਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਇਸ ਵਿਸ਼ੇ ਦੇ ਉੱਤੇ?
ਹੂੰ ਆ ਮੈਂ ਟਾਈਮ ਲਿੱਤਾ ਹੋਇਆ, ਹੁਣ ਚੱਲਿਆ ਮੈਂ, ਟਾਈਮ ਲਿਆ ਆਇਆ ਵਾ ਤੇ ਹੁਣ ਮੈਂ ਜਾ ਕੇ ਮਿਲ ਕੇ ਆਉਣਾ,
ਹੂੰ ਤੇ ਲੋੜ ਕਿਉਂ ਪੈ ਗਈ ਇਸ ਤਰ੍ਹਾਂ ਤੁਹਾਨੂੰ ਪ੍ਰਦਰਸ਼ਨ ਕਰਨ ਦੀ?
ਕਿਉਂਕਿ ਲੋਕਾਂ ਦੇ ਘਰੇ ਖੰਡ ਹੈ ਨਹੀਂ ਚਾਹ ਬਣਾਉਣ ਨੂੰ, ਲੋਕਾਂ ਦੇ ਘਰੇ ਦਾਲ ਹੈ ਨਹੀਂ ਦਾਲ ਬਣਾਉਣ ਨੂੰ, ਲੂਣ ਮਿਰਚ ਮੁੱਕਿਆ ਹੋਇਆ ਵਾ।
ਹੂੰ ਹੂੰ
ਆਹ ਪੰਜ ਸੌ ਪੰਜ ਸੌ ਕਰੋੜ ਦੀਆਂ ਗੱਲਾਂ ਕਰ ਰਹੇ ਨੇ, ਤਾਂ ਦੇਖਣਾ ਪੈਣਾ ਵਾ।
ਹੂੰ
ਵੀ ਜਿਨ੍ਹਾਂ ਨੂੰ ਅਸੀਂ ਵੋਟ ਪਾਉਂਦੇ ਆ, ਉਹ ਸਾਡੇ ਵਾਸਤੇ ਕੀ ਕਰ ਰਹੇ ਨੇ। ਲੋਕਾਂ ਨੂੰ ਜਗਾਉਣਾ ਪੈਣਾ।
ਲੱਗਦਾ- ਲੱਗਦਾ ਵੀ ਇਹਦੀ ਜਾਂਚ ਪਾਰਦਰਸ਼ੀ ਤਰੀਕੇ ਦੇ ਨਾਲ ਹੋਣ ਵਾਲੀ ਹੂੰ।
ਹਾਂ, ਹੋਣਾ ਨਹੀਂ ਹੈ ਜੀ। ਤਾਂ ਹੀ ਉਹ ਦੇਖੋ ਸਾਡਾ ਪੰਜਾਬ ਬਚੂਗਾ ਵੀਰ ਜੀ, ਕਿਰਾ ਗੈਂਗਸਟਰਵਾਦ ਘਟੂਗਾ ਵੀਰ। ਤੇ ਆਹ ਸਾਰੇ ਆਮ ਕਹਿੰਦੇ ਸਾਡੇ ਕੋਲ ਸਬੂਤ ਹੈਗੇ ਆ।
ਹੂੰ।
ਜੇ ਸਬੂਤ ਹੈਗੇ ਆ ਤਾਂ ਫਿਰ ਉਹਨਾਂ ਨੂੰ ਫੜਨਾ ਚਾਹੀਦਾ ਵਾ ਤੇ ਦੁੱਧ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਤਾਂ ਇਹ ਸਨ Titu Baniya, ਦੇਖ ਸਕਦੇ ਹੋ ਕਿ ਅ, ਅਟੈਚੀਆਂ ਜਿਹੜੀਆਂ ਵੱਡੀਆਂ ਵੱਡੀਆਂ ਰੱਖੀਆਂ ਹੋਈਆਂ ਨੇ।
Thank you. ਹੁਣ ਤਾਂ ਦੋ ਜਣੇ ਬੈਠੇ।
ਅ, ਕਿਤੇ ਨਾ ਕਿਤੇ ਅ, ਜਿਹੜਾ ਵੱਖਰਾ ਤਰੀਕਾ ਜਿਹੜਾ ਅਪਣਾਇਆ ਹੈ ਪ੍ਰਦਰਸ਼ਨ ਕਰਨ ਦਾ। ਤੇ ਡੀਸੀ ਦਫ਼ਤਰ ਦਿਖਾ ਦਈਏ ਪਿੱਛੋਂ ਵੀ ਕਿ ਡੀਸੀ ਦਫ਼ਤਰ ਦੇ ਬਿਲਕੁਲ ਐਂਟਰੀ ਗੇਟ ਦੇ ਉੱਤੇ ਖੜੇ ਨੇ, ਮੇਨ ਗੇਟ ਹੈ ਇਹ, ਅ, ਜਿੱਥੇ ਆ ਕੇ ਇਹ ਵੱਖਰੇ ਤਰੀਕੇ ਦੇ ਨਾਲ Titu Baniya ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।